ਆ ਦੇਖੋ, ਅੱਜ ਪੱਗ ਬੰਨੀ ਨੇ ਫਤਿਹ ਨੇ। ਕਿਹਨੇ ਬੰਨੀ ਫਤਿਹ?
ਮਾਮਾ ਜੀ।
ਮਾਮਾ ਜੀ। ਤੂੰ ਵੀ ਬੰਨੀ ਰੱਖ ਲੈ ਏਦਾਂ, ਦੇਖ ਕਿੰਨੀ ਸੋਹਣੀ ਲੱਗਦੀ ਹੈ ਹਨਾ। ਚਲੀਏ, ਚਲੋ ਬੈਠੋ। ਇਹਨੂੰ ਸਕੂਲ ਛੱਡਣ ਚਲੀਏ।
ਚੋਣਾ ਨਾ।
ਚਲ ਵਾਲਾ ਇੱਥੇ, ਚਲੋ ਚਲੋ।
ਚੋਣਾ ਨਾ।
ਕਿੱਥੇ ਜਾਣਾ?
ਚੱਲੀਏ।
ਕਿੱਥੇ ਜਾਣਾ ਫਿਰ ਸਕੂਲ ਨਹੀਂ ਜਾਣਾ ਤਾਂ? ਕਿੱਥੇ ਜਾਣਾ ਫਿਰ?
ਓ
ਇੱਥੇ।
ਉੱਥੇ ਕਿੱਥੇ?
ਇਹਨੇ ਵੀ ਗੱਡੀ, ਇਹਨੇ ਵੀ ਸਿੱਖਣਾ ਆ ਗੱਡੀ ਚਲਾਉਣਾ।
ਆਹੋ,
ਮਸ਼ੀਨ ਸੱਦਣੀ ਹੈ ਕੱਢਣ ਨੂੰ।
ਹੱਥ ਫੜੋ।
ਆ ਜਾ ਆ ਜਾ। ਆ ਘੱਗਰੀ ਪਾਉਣ ਨੂੰ ਕਿਨ ਗਿਆ?
ਮੈਂ
ਹੁਣ ਮੈਂ ਤੈਨੂੰ ਦੱਸ ਨਹੀਂ ਸਕਦਾ ਕਿੱਦਾਂ ਲੱਗਦੀ ਤੇ ਤੂੰ ਗੁੱਸਾ ਕਰਨਾ।
ਨਹੀਂ, ਦੱਸੋ ਕਿੱਦਾਂ ਲੱਗਦੀ, ਦੱਸੋ।
ਨਹੀਂ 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 ਨਹੀਂ, ਅੱਜ ਉਹ ਸਾਰਿਆਂ ਸਾਹਮਣੇ ਥੋੜਾ ਦੱਸਣਾ, ਬੇਇੱਜ਼ਤੀ ਵਾਲੀ ਗੱਲ ਹੈ।
ਨਹੀਂ ਨਹੀਂ, ਦੱਸੋ ਦੱਸੋ ਦੱਸੋ।
ਕੀ
ਕਹਿੰਦੇ ਮੈਂ ਕੀ ਲੈ, ਮੈਂ ਭੈੜੀ ਲੱਗਦੀ ਆ?
ਮੈਂ ਵੀ ਉਹਨੂੰ ਪਤਾ ਲੱਗ ਗਿਆ ਕਿੱਦਾਂ ਲੱਗਦੀ ਹੈ।
ਸੋਹਣੀ ਲੱਗਦੀ ਆ। ਲਓ ਦਾ ਲਓ ਦਾ।
ਲੈ, ਉਹ ਭਰਾ ਆ, ਹੁਣ ਤਾਂ ਤੇਰਾ ਪੱਖ ਲੈਣਾ ਹੀ ਆ।
ਤੁਸੀਂ ਜਲਦੇ ਆ ਮੇਰੇ ਤੋਂ। ਮੈਂ ਸੋਹਣੀ ਲੱਗਦੀ, ਤੁਸੀਂ ਖਿੱਚਦੇ ਆ।
ਨਾ ਆਹੋ, ਮੈਂ ਥੋੜਾ ਅੱਕ ਜਾ ਪਾਉਣੀ ਭੈਣ ਸਾਲਾ ਜਲੂਸ ਕਢਾਉਣਾ।
ਫਤਿਹ, ਮੈਂ ਸੋਹਣੀ ਲੱਗਦੀ? ਫਤਿਹ ਬਹੁਤ ਸੋਹਣਾ ਲੱਗਦਾ। ਹੋਰ ਗੱਲਾਂ ਦੀਆਂ ਗੱਲਾਂ।
ਇਹਦੀ ਜਗ੍ਹਾ ਉਧਰ ਥੱਲੇ ਨਾ ਕੁਛ ਹੋਰ ਵੀ ਪਏ ਨਾ ਤਾਂ ਵੀ ਚੱਲ ਜਾਣੇ।
ਲੁੱਕ ਚੇਂਜ ਕਰਨੀ ਚਾਹੀਦੀ ਹੈ। ਸਾਰਾ ਬ੍ਰਾਂਡ ਹੀ ਮਿਲਦਾ ਆ। ਲਓ ਜੋ ਤਾਂ ਹੈ ਸਾਨਾ।
ਜੋ ਕਿ ਆਪਾਂ ਕੁਛ ਲੈਣਾ ਨਹੀਂ,
ਹੋਰ ਕੀ,
ਆਪਾਂ ਆਏ ਆ ਐਕਸਰਸਾਈਜ਼ ਕਰਨ ਲੱਤਾਂ ਦੀ।
ਆ ਜਾ
ਇੱਧਰ ਐਕਸਰਸਾਈਜ਼ ਬਥੇਰੀ ਹੁੰਦੀ ਕੰਮ ਤੇ।
ਫੋਰੋ ਮੀ
ਗਾਇਸ ਆ ਚੈੱਕ ਨਾ, ਮੇਰਾ ਭਰਾ ਮੇਰੇ ਲਈ ਪਰਸ ਲੈ ਕੇ ਆਇਆ ਪੁਰਤਗਾਲ ਤੋਂ। ਸਰਦਾਰ ਜੀ, ਅੱਜ ਪੈਸੇ ਖਰਚੋਗੇ ਤੁਸੀਂ?
ਹਾਂਜੀ। ਨਹੀਂ।
गजब बेइज्जती है।
ਕਾਤੇ?
ਤੂੰ ਤਾਂ ਦੱਸ ਕੋ ਬਹੁਤ ਤੋਂ ਹੈ।
ਤੂੰ ਕਹ ਕਦੀ ਦਾ ਭਰੂ ਗਈ।
ਇਹ ਸਾਲਾ ਤਾਂ ਮਿਲੇ।
ਜਿਹੜੇ ਲੱਛਣ ਤੁਹਾਡੇ ਮੈਨੂੰ ਲੱਗਦਾ ਨਹੀਂ ਕਦੀ ਭਰਨੇ।
ਹੂੰ ਆਹ ਬਲੈਕ ਚੱਕਿਓ, ਆਹ ਉੱਪਰੋਂ ਬਲੈਕ ਚੱਕਿਓ।
ਫੁੱਫੜ ਜਿਹੇ ਲੱਗਦੇ ਜੇ। ਉਹ ਨਹੀਂ ਵਧੀਆ ਮੈਂ ਦੇਖ ਹਾਂ,
ਦੇਖਣ ਚ ਕੀ ਹਰਜ ਆ? ਦੇਖਿਓ ਤਾਂ
ਆ 150 euro ਲੱਗਣਾ 100।
ਮੈਂ ਦੇਖ ਲੈਂਦਾ। ਇੱਕ ਵੀ ਇਹ ਨਹੀਂ ਵਧੀਆ ਕਹਿੰਦਾ, ਉਹ ਲੈ ਲਾ ਜਿਹੜਾ ਤੈਨੂੰ ਪਹਿਲੀ ਵਾਰੀ ਵਧੀਆ ਲੱਗੇ ਉਹ ਲੈ ਲਈ।
ਹੈ।
ਮੈਂ ਮੈਨੂੰ ਵਧੀਆ ਹੂੰ
ਲੈ ਦੋ ਮੈਨੂੰ, ਲੈ ਦੋ ਲੈ ਦੋ। ਕੀ ਹੋਇਆ?
ਆ ਉਹ ਇਹ ਵੀ ਵਧੀਆ ਕਾਲਾ ਆ ਕਾਲਾ।
ਬਲੈਕ ਕਲਰ ਦੀ ਕਿੰਨੇ ਦੀ ਉਹ? 150 ਦੀ।
ਬਹੁਤ ਮਹਿੰਗੀ।
150 ਦੀ ਉਹ ਆਹ ਜਿਹੜੀ ਨਾ ਮੈਂ ਵਧੀਆ
ਕਿਹੜੀ ਬਲੈਕ? ਸਿਲਵਰ? ਸੋਹਣੀ ਆ। ਬੁੰਜੋਰਨੋ। ਉਹ ਵੀ ਗਾਇਜ਼ ਵਿਚਾਰੇ ਪਤੀ ਪਰਮੇਸ਼ਵਰ ਦੇ ਪੈਸੇ ਲਗਾਤੇ ਆਪਾਂ, ਸਿੱਧੇ ਗੈਸ 'ਚ ਜਾ ਕੇ ਵੱਜ ਗਏ।
क्या बोला तूने?
ਨਹੀਂ, ਓਦਾਂ ਏਦਾਂ ਤਾਂ ਨਹੀਂ ਹੈਗਾ, ਲੈ ਦਿੰਦੇ ਆ ਮੈਨੂੰ।
ਅੱਗੇ ਨਹੀਂ, ਅੱਗੇ
ਹੈਂ, ਲੈ ਕੇ ਦਿੰਦੇ ਆ, ਐਵੇਂ ਕਵਾਂ ਵੀ ਜੋ ਮੰਗਾ ਲੈ ਦਿੰਦੇ ਆ। ਇੱਧਰ ਤਾਂ ਨਹੀਂ ਆਣਾ
ਨਹੀਂ ਨਹੀਂ ਨਹੀਂ।
ਚਾਦਰਾਂ ਚੂਦਰਾਂ ਲੈਣੀਆਂ।
ਹੈ? ਹਾਂ, ਕੀ ਪਾਣੀ?
Sì, scala
ਆਹੋ, ਛੱਡ ਦੇ ਉਹਦਾ ਹੱਥ।
ਛੱਡ।
ਚਾ ਫੋਟੋ ਕੀਤਾ ਨਹੀਂ ਅਲਬੇ ਕਿਉਂ ਐਡਾ ਵੀ ਨਹੀਂ ਮਹਿੰਗਾ ਹੈਗਾ ਭਰਾਵਾ।
ਚੱਲ ਆ ਜਾ,
ਲੈ ਵੀ ਪਿਛਲੀ ਵਾਰ ਆਉਣ ਹੀ ਨੀ ਦਿੱਤਾ ਅੰਦਰ ਮੈਨੂੰ।
ਚੱਲ ਚੱਲ ਆ ਜਾ, ਦੇਖ ਲੈ।
ਵੀ ਦੱਸ, ਇੰਨਾ ਵੀ ਥੋੜੀ ਮਹਿੰਗਾ ਹੈ ਜਿੰਨਾ ਤੁਸੀਂ ਚੱਕ ਕੇ ਆਇਆ। ਆਹ ਪਰਸ ਦੇਖੀ ਲਵੇ।
ਬੂਹੇ ਭੈਣ ਟੁੱਟਣ ਨੂੰ ਲੱਗੇ ਆ, ਬੱਟ ਵੀ ਰੱਖਣਾ ਦੇਖਣ ਨੂੰ ਹੁਣ ਨੇ ਬੰਦ ਗੱਲ ਕਰੀ।
ਨਾ 55 ਯੂਰੋ ਦਾ ਸਾਰਾ। ਕਿੰਨਾ ਕੁ ਮਹਿੰਗਾ ਕਿਤੇ ਪਰਸ? ਕੋਈ ਮਹਿੰਗਾ ਨਹੀਂ, ਵੱਡਾ ਮਾੜਾ ਜਿਹਾ ਹੋਰ ਹੋਊਗਾ।
ਆਹ 83 ਦਾ,
ਆਹੋ, ਕੁਛ ਖਾਸ ਨਹੀਂ।
ਚਲੋ ਮੈਂ ਤਾਂ ਹੁਣ
ਪਤਾ ਨੀ ਕੀ ਸਮਝਦੇ ਸੀਗੇ ਇਹਨੂੰ, ਬਹੁਤ ਕਿਤੇ ਮਹਿੰਗਾ ਆ।
ਮੈਂ
ਹੂੰ ਹੂੰ ਇਹ ਅਰਮਾਨੀ ਦਾ ਹੈ। ਚਲੋ, ਫਤਿਹ ਆਪਣੀ ਪੱਗ ਦੇ ਅੰਦਰ ਲਵੇ, ਦੇਖੀ ਧੌਣ ਦੇ ਕਿੱਦਾਂ ਕੀਤੀ ਇਹਨੇ, ਜਿੱਦਾਂ ਨਾ ਪਹਿਲੀ ਵਾਰੀ ਬੰਨੀ, ਆਦਤ ਨਹੀਂ ਨਾ ਇਹ ਕਿ ਨਹੀਂ ਆਇਆ ਬੰਦਿਆਂ ਦੇ ਉਦੋਂ।
17 ਦਾ ਸਾਰਾ।
ਹਾਂਜੀ, ਆਇਆ ਕੁਛ ਪਸੰਦ?
ਸਾਰਾ ਕੁਝ ਹੀ ਪਸੰਦ ਹੈ, ਪਸੰਦ ਕਿਹਦਾ ਹਾਂ।
ਲੈਣਾ ਨਹੀਂ ਯਾਰ।
Kate ਬਾਤ।
ਚੱਲ
ਚੱਲ ਆ 20 25 ਦੀਆਂ ਆ ਸੁੱਖ ਸਾਰੀਆਂ ਇਹ ਹੁੰਦੀਆਂ 20 22 ਦੀਆਂ।
ਬਾਈਆਂ ਦੀ ਹੈ ਫਿਰ।
ਇਹ ਲੈ ਲਿਓ ਅਗਲੀ ਵਾਰ ਜੇ ਕੋਈ ਲੈਣੀ, ਚੇਂਜ ਕਰ ਲਿਓ।
ਇਹ ਹੁਣ ਲੈ ਦੇ ਹੁਣ।
ਲੈ ਲਓ, ਮੈਂ ਮਨਾ ਕੀਤਾ?
ਲੈ ਲੈ, ਨਹੀਂ ਨਹੀਂ, ਚਲੋ ਚਲੋ।
ਮੈਂ ਮਨਾ ਕਰਦੀ ਤੁਹਾਨੂੰ ਕਦੀ? ਲੈ ਲਓ ਜੇ ਪਸੰਦ ਆ ਜਾਓ।
ਆਲੇ ਕਹਿੰਦੇ ਆ ਜਾਓ ਨਾਲੇ। ਚੱਲ ਚੱਲ, ਨਹੀਂ ਨਹੀਂ, ਚੱਲ ਚੱਲ ਚੱਲ।
ਲੈਣੀ ਆ? ਲੈਣੀ ਵੀ ਕੈਨੇਡਾ ਸਸਤਾ ਇੱਥੇ ਨਾ।
ਉਹ ਕਹਿੰਦਾ ਇੱਥੇ ਪਾਉਂਦਾ ਨਹੀਂ, ਦੇਸੀ ਪਾਉਂਦਾ ਹੀ ਨਹੀਂ ਕੋਈ ਵੀ, ਨਾ ਇੰਡੀਆ ਵਾਲਾ ਵੀ।
ਆਹੋ, ਲਵਾ ਵੀ ਦੱਸਦਾ, ਜੈਸਮੀਨ ਵੀ ਦੱਸਦੀ ਆ।
ਇੱਥੇ 20-25 ਦਾ ਕਹਿੰਦਾ ਵਧੀਆ ਜਾਂਦਾ।
ਹਾਂ, ਉਹੀ ਤਾਂ ਗੱਲ ਆ।
ਹੁਣ ਇੱਥੇ ਰੱਖੋ
ਤੇਰੀ ਨਜ਼ਰ ਲਾਉਣੀ ਪੈਣੀ, ਮੇਰੀ ਨਜ਼ਰ ਲੱਗ ਜਾਣੀ ਤੈਨੂੰ ਅੱਜ। ਸੋਹਣਿਆ ਸੋਹਣਿਆ ਸੋਹਣਿਆ, ਆ ਜਾ।
Mummy,
ਉਹ ਤੇ ਨਾ ਏਦਾਂ ਖਿੱਚੋ ਨਾ ਇਹਨੂੰ। ਬਰਾਊਨ ਪਿਆਚੇ ਆ।
ਮੰਮੀ, ਸਲੋ ਵਾਸਤੇ ਆ।
ਆਹੋ, ਰੱਖ ਦੇ, ਰੱਖ ਦੇ, ਰੱਖ ਦੇ, ਰੱਖ ਦੇ।
ਮੰਮੀ,
ਆਹੋ, ਰੱਖ ਦੇ, ਰੱਖ ਦੇ।
ਮੰਮੀ, ਸਲੋ ਵਾਸਤੇ ਆ।
ਓਕੇ ਓਕੇ, ਰੱਖ ਦੋ, ਰੱਖ ਦੋ। ਸੋਹਣੇ ਆ ਫਤਿਹ, 62 ਐਰੋ ਦੇ, 63 ਐਰੋ ਕੀ
ਕਿੱਥੇ ਰੱਖੇ ਆ? ਮੈਂ ਇੱਥੇ ਤੱਕ
ਆ ਦੇ।
ਨਹੀਂ, ਇਹ ਨਹੀਂ
ਇਹ ਸੀ ਘਰੇ ਕਿਹੜੇ ਸੀ ਲਵੇ?
ਆ ਲਈ
ਹਾਂ, ਉਹ ਬੂਟ ਵਧੀਆ ਇਹਨਾਂ ਨਾਲ।
ਲੈਣੇ ਆ,
ਨਹੀਂ, ਮੈਂ ਨੀ ਲੈਣੇ।
ਲੈ ਲਾ ਜੇ ਲੈਣੇ ਆ।
ਨਾ ਨਾ ਨਾ, ਬੂਟ ਮੇਰੇ ਤੋਂ ਪਏ ਆ।
ਲੈ ਲਾ ਉਹ ਮੁੰਡਿਆ।
ਉਹਨੂੰ ਉਹ ਪਤਾ ਉਹਨੂੰ ਹੁੰਦਾ ਤਾਂ ਸਾਰੇ ਚੱਕੇ ਜਾਂਦੇ
ਨਹੀਂ ਲੈਣੇ ਵੀਰੇ।
ਐਡੇ ਵੱਡੇ ਪੈਰ ਵੀ ਹੈਗੇ ਲੋਕਾਂ ਦੇ।
ਗੱਲ ਨਹੀਂ ਇਦਾਂ ਹੀ ਹੁੰਦਾ।
47 ਨੰਬਰ। ਅਸੀਂ ਤਾਂ ਤੁਹਾਡੇ ਪੈਰ ਕਹਿੰਦੇ ਵੀ ਬਹੁਤ ਵੱਡੇ ਆ।
ਕਿੰਨੇ?
ਹੈ। ਚਲੋ ਹਾਂ, ਟਿੰਬਰਲੈਂਡ ਦੇ ਬੂਟ ਹਾਂ ਦੇਖ ਲਾ।
ਨਹੀਂ, ਆ ਬੰਦੇ ਥੋੜੀ ਪਾਉਂਦੇ ਸੀ ਹੀਲਾਂ।
ਨਹੀਂ, ਉਹ ਬੁੜੀਆਂ ਵਾਲੀਆਂ।
ਨਹੀਂ, ਆਹ ਬੰਦਿਆਂ ਦੇ
ਇੱਧਰ ਬੰਦੇ ਆ, ਉਧਰ ਬੁੜੀਆਂ ਆ, ਬੰਦਿਆਂ ਦੇ ਇੱਧਰ ਆ। ਉਹਦੇ 230 ਦੇ ਤੁਹਾਡੇ ਨਾਲ ਦੇ ਹੀ ਆ? ਨਹੀਂ, ਤੁਹਾਡੇ ਨਾਲ ਦੇ ਕਿਹੜੇ ਹੈ ਨਹੀਂ ਨਾ ਇੱਥੇ।
ਕਹਿੰਦੇ ਮਾਡਲ ਪੁਰਾਣਾ ਹੋ ਜਾਂਦਾ ਫੇਰ
ਇੱਥੇ ਸਸਤੇ ਲੱਭੀ ਜਾਵੇ।
ਇਹਦੇ ਇੱਥੇ ਸਸਤੇ ਲੱਗਣੇ ਲਵੇ ਆਊਟਲੈਟ।
ਭਾਈ ਨੇ 200 ਲੈ।
200 ਦੇ ਲਏ ਉੱਥੇ ਬੇਨਟ ਚੋਂ।
210 ਦਾ ਸੀ।
ਤੇਰੇ ਸਰੇ ਚੁੱਕਿਆ ਨੂੰ।
ਇਹ ਇਹਦਾ ਨੁਕਸਾਨ ਹੀ ਕਰਾਇਆ।
ਨਹੀਂ, ਉਹ ਵੀ 4 ਸਾਲ ਗਏ ਆ, ਉਦੋਂ ਇੱਥੇ ਇਹ ਵੀ ਇਦਾਂ ਹੀ ਸੀ।
4 ਸਾਲ ਪਹਿਲਾਂ ਦੀ ਗੱਲ ਆ। ਮਾਰਕੀਟ 'ਚੋਂ ਲੈਣਾ, ਆਊਟਲੈਟ 'ਚ ਫਰਕ ਤਾਂ ਇਹੀ ਹੈ ਨਾ, ਬਰੋਬਰ ਹੀ ਆ।
ਉਹਦਾ ਉਹ ਰੇਟ ਘੱਟ ਆ, ਜਿੱਦਾਂ ਹੁਣ ਆਹ ਡੱਬੇ ਜਿਹੇ ਦਾ ਵੀ ਉੱਥੇ ਉਹ ਘੱਟ ਸੀ।
ਆ ਟਰੋਲੀ ਦਾ।
ਆ ਦੇਖੀ
ਆਹੋ, ਉੱਥੇ ਪਈਆਂ।
ਹਾਂ ਹਾਂ, ਕਿੰਨੇ ਕਿੰਨੇ ਦਾ ਸੀ ਇੱਥੇ ਤਾਂ?
ਟੈਚੀ ਆ ਲੈ ਲਓ।
ਜਿੱਦਾਂ ਆਹ 280 ਦਾ ਵੱਡਾ।
ਮੇਰੇ ਉੱਥੇ ਤੇ 200 ਦੇ ਗੇਟ 'ਚ ਹੈ।
ਪਰ ਵੱਡੇ ਟੈਚੀ ਲੈਣ ਦਾ ਨਹੀਂ ਫਾਇਦਾ
ਚਲੋ, ਉਹ ਬੈਲਟ ਲਾ ਦੇ ਪਤਾ ਜਾਣ।
ਚਲੋ ਲਓ ਵੀ ਗਾਇਸ, ਹੋ ਗਈ ਸ਼ਾਪਿੰਗ ਡਨ ਤੇ ਹੁਣ ਚੱਲੇ ਆ ਘਰ ਨੂੰ।
ਚਲ ਗਿਆ ਘਰ ਨੂੰ ਹੁਣ।
ਆਹ ਮੁੰਡਾ ਸ਼ਾਇਦ ਅਗਲੇ ਬਲੌਗ 'ਚ ਹੁਣ ਨਾ ਦਿਸੇ।
ਹੋਵੇ।
ਇਹ ਹੁਣ ਅਗਲੇ ਸਾਲ ਦਿਸੂਗਾ, ਇਹਨੇ ਚੱਲ ਜਾਣਾ, ਛੋਟੀ ਛੁੱਟੀ ਆਇਆ ਇਹ। ਤੇ ਮਿਲਦੇ ਆ ਨਵੇਂ ਬਲੌਗ ਨਾਲ ਅਗਲੇ ਹਫਤੇ। ਛੁੱਟੀ ਆ, ਲੈ ਕੇ ਜਾਣ ਘੁੰਮਣ, ਉਹ ਆਊਗਾ ਵਲੌਗ।
ਮੀਂਹ ਆ ਅਗਲੇ ਹਫ਼ਤੇ।
ਟਾਟਾ, ਬਾਏ ਬਾਏ, ਸਤਿ ਸ਼੍ਰੀ ਅਕਾਲ, bye bye.
Bye bye. Bye bye.
ਬੜੇ ਲੋ ਆ। ਕੀ ਗੱਲ, ਚਾਹ ਨਹੀਂ ਪਿਲਾਈ ਡੈਡੀ ਨੇ? ਤਾਂ ਡੈਡੀ ਨੇ ਕਾਫੀ ਨਹੀਂ ਪਿਲਾਈ, ਤਾਂ ਇਹਨਾਂ ਦੀ ਬਾਏ ਬਾਏ ਵੀ ਇਦਾਂ ਦੀ ਆ।
ਬੜਾ ਬੰਦੇ ਉਹ ਤੇ ਜਾਨ ਨਿਕਲ ਜਾਂਦੀ ਇੰਨੀ ਸਪੀਡ ਤੇ।
ਉਹ ਨਾ ਤੈਨੂੰ ਤੇਲ ਇੰਨਾ ਪੀਂਦੀ ਉਹ ਜਦੋਂ ਖਿੱਚ ਕੇ ਚਲਾਉਂਦੇ ਆ।